ਲੁਧਿਆਣਾ ਦੇ ਆਤਮਨਗਰ ਹਲਕੇ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਇੱਕ ਮੁੰਡੇ ਦੇ ਮਾਰਿਆ ਥੱਪੜ। ਤੁਸੀਂ ਜੋ ਹੈ ਰੀਜ਼ਨ ਜਾਣ ਕੇ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸ ਦਈਏ ਜੀ, ਅੱਜ ਮੋਬਾਈਲ ਵੈਨ ਦੇ ਵਿੱਚ ਲੋਕਾਂ ਦੀ ਪ੍ਰੋਬਲਮ ਸੁਣਨ ਵਾਸਤੇ ਗਏ ਸੀਗੇ ਕੁਲਵੰਤ ਸਿੱਧੂ, ਤੇ ਉੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਮੁੰਡੇ ਜਿਹੜੇ ਹੈਗੇ ਆ ਖੇਤ ਦੇ ਵਿੱਚ ਚਿੱਟਾ ਲਾਉਂਦੇ ਪਏ ਹੈਗੇ, ਨਸ਼ਾ ਕਰਦੇ ਪਏ ਹੈਗੇ ਆ। ਤੇ ਉੱਥੇ ਜਦ ਪਹੁੰਚੇ ਤੇ ਬਾਕੀ ਮੁੰਡੇ ਤਾਂ ਭੱਜ ਗਏ ਤੇ ਇੱਕ ਬੰਦਾ ਫੜਿਆ ਗਿਆ ਤੇ ਉਸ ਤੇ ਕੁਲਵੰਤ ਸਿੱਧੂ ਨੇ ਜੋ ਹੈ ਥੱਪੜ ਮਾਰਿਆ। ਤੁਹਾਨੂੰ ਦੱਸ ਦਈਏ ਜੀ, ਪੰਜਾਬ ਦੇ ਵਿੱਚ ਨਸ਼ਾ ਜਿਵੇਂ ਵੱਧਦਾ ਪਿਆ ਹੈਗਾ, ਅੱਜ ਰੰਗੇ ਹੱਥੀਂ ਫੜਿਆ ਆਤਮਨਗਰ ਦੇ ਐਮਐਲਏ ਕੁਲਵੰਤ ਸਿੱਧੂ ਨੇ ਇੱਕ ਮੁੰਡੇ ਨੂੰ, ਨਸ਼ਾ ਕਰਦਾ ਪਿਆ ਸੀਗਾ, ਹੱਥ ਦੇ ਵਿੱਚ ਉਸ ਤੇ ਪਦਾਰਥ ਸੀਗੇ ਜੀ ਤੇ ਥੱਪੜ ਮਾਰਿਆ ਗਿਆ ਉਸ ਨੂੰ ਜੋ ਹੈ ਐਮਐਲਏ ਕੁਲਵੰਤ ਸਿੱਧੂ ਦੇ ਵੱਲੋਂ। ਜਦ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਪਰ ਕੁਲਵੰਤ ਸਿੱਧੂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਮੁੰਡੇ ਨੂੰ ਪਿਆਰ ਨਾਲ ਥੱਪੜ ਮਾਰਿਆ ਸੀਗਾ, ਕਿਉਂਕਿ ਉਹ ਮੁੰਡਾ ਜਦ ਮੇਰੇ ਕੋਲ ਗਿਆ ਤਾਂ ਉਸਨੇ ਕਿਹਾ ਕਿ ਸਤਿ ਸ਼੍ਰੀ ਅਕਾਲ, ਮੈਂ ਵੀ ਤੁਹਾਡੇ ਮੁੰਡੇ ਵਾਂਗ ਹਾਂ, ਮੈਨੂੰ ਪੁਲਿਸ ਤੇ ਨਾ ਫੜਾਓ, ਤਾਂ ਮੈਂ ਉਹਨੂੰ ਪਿਆਰ ਨਾਲ ਥੱਪੜ ਮਾਰਿਆ ਸੀਗਾ। ਤੇ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਹੀ ਵੱਡੀ ਖਬਰ ਆਈ ਹੈ। ਐਮਐਲਏ ਹੈਗੇ ਜੀ ਆਤਮਨਗਰ ਹਲਕੇ ਦੇ ਕੁਲਵੰਤ ਸਿੱਧੂ, ਬਹੁਤ ਹੀ ਵਧੀਆ ਬੰਦੇ ਨੇ, ਤੇ ਉਹਨਾਂ ਨੇ ਜਦ ਨਸ਼ਾ ਕਰਦੇ ਹੋਏ ਮੁੰਡੇ ਨੂੰ ਦੇਖਿਆ ਤੇ ਉਹਨਾਂ ਦੇ ਦਿਲ ਦੇ ਵਿੱਚ ਕਾਫੀ ਆਵਾਜ਼ ਆਈ ਤੇ ਉਹਨਾਂ ਨੇ ਜੋ ਹੈ ਪਿਆਰ ਨਾਲ ਮੁੰਡੇ ਥੱਪੜ ਮਾਰਿਆ ਕਿ ਮੇਰਾ ਮੁੰਡਾ ਇੱਦਾਂ ਨਹੀਂ ਕਰ ਸਕਦਾ। ਤੇ ਜਦ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ, ਮੈਂ ਥੱਪੜ ਨਹੀਂ ਮਾਰਿਆ, ਮੈਂ ਪਿਆਰ ਨਾਲ ਸਿਰਫ ਉਹਨੂੰ ਕਿਹਾ ਕਿ ਮੇਰਾ ਮੁੰਡਾ ਇੱਦਾਂ ਨਹੀਂ ਕਰ ਸਕਦਾ। ਤੇ ਉਹਨਾਂ ਨੇ ਕਿਹਾ ਜੇ ਉਹ ਨਸ਼ਾ ਕਰਦਾ ਹੈ ਤੇ ਉਸ ਨੂੰ ਜੋ ਹੈ ਅ, ਭੇਜਿਆ ਜਾਊਗਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਜੇ ਉਹ ਨਸ਼ਾ ਨਹੀਂ ਕਰਦਾ, ਉਸ ਦੀ ਜੋ ਹੈ ਨਸ਼ਾ ਵੇਚਣ ਵਾਲਿਆਂ ਦੇ ਨਾਲ ਸਾਂਠਗਾਂਠ ਹੈਗੀ ਤੇ ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਸਿੱਧਾ ਮੈਸੇਜ ਦਿੱਤਾ ਕੁਲਵੰਤ ਸਿੰਘ ਸਿੱਧੂ ਨੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਇੱਦਾਂ ਦੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ। ਬ੍ਰੇਕਿੰਗ ਨਿਊਜ਼, ਬਹੁਤ ਹੀ ਵੱਡੀ ਖਬਰ, ਐਮਐਲਏ ਕੁਲਵੰਤ ਸਿੰਘ ਸਿੱਧੂ ਜਿਹੜੇ ਕਿ ਆਤਮਨਗਰ ਦੇ ਐਮਐਲਏ ਹੈਗੇ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਨਸ਼ਾ ਕਰਦੇ ਮੁੰਡੇ ਨੂੰ ਚਪੇੜ ਮਾਰੀ, ਥੱਪੜ ਮਾਰਿਆ ਤੇ ਉਸ ਨੂੰ ਸਹੀ ਰਸਤੇ ਪਾਉਣ ਨੂੰ ਕਿਹਾ। ਤੇ ਤੁਹਾਨੂੰ ਦੱਸ ਦਈਏ, ਲੋਕਾਂ ਨੇ ਕਿਹਾ ਕਿ ਅਗਰ ਉਸ ਉਹਨਾਂ ਨੇ ਥੱਪੜ ਵੀ ਮਾਰਿਆ ਹੈਗਾ, ਥੱਪੜ ਨਹੀਂ, ਇਹਨਾਂ ਦੇ ਡਾਂਗ ਫੇਰੋ। ਤੁਸੀਂ ਇਸ ਬਾਰੇ ਕੀ ਕਹੋਗੇ? ਜਰੂਰ ਕਮੈਂਟਾਂ 'ਚ ਦੱਸੋ ਕਿ ਐਮਐਲਏ ਸਾਹਿਬ ਨੇ ਸਹੀ ਕੀਤਾ। ਤੁਸੀਂ ਕੀ ਕਹੋਗੇ ਕਿ ਅਗਰ ਨਸ਼ਾ ਵਿਕਦਾ ਪਿਆ ਹੈ ਤੁਹਾਡੇ ਮਹੱਲੇ ਦੇ ਵਿੱਚ? ਤੁਸੀਂ ਕਮੈਂਟ ਕਰਕੇ ਦੱਸੋ, ਤੁਹਾਨੂੰ ਕੀ ਲੱਗਦਾ ਹੈ ਕਿ ਕੁਲਵੰਤ ਸਿੱਧੂ ਨੇ ਸਹੀ ਕੀਤਾ? ਸਾਡੇ ਅ, ਤਾਂ ਅਸੀਂ ਤੁਹਾਨੂੰ ਖਬਰ ਦੇ ਦਈਏ ਜੀ, ਆਤਮਨਗਰ ਦੇ ਐਮਐਲਏ ਕੁਲਵੰਤ ਸਿੱਧੂ ਨੇ ਮੁੰਡਾ ਫੜਿਆ ਨਸ਼ਾ ਕਰਦੇ ਹੋਏ। ਉਹ ਮੋਬਾਈਲ ਵੈਨ ਦੇ ਵਿੱਚ ਆਪਾਂ ਗਏ ਸੀਗੇ ਜੀ, ਲੋਕਾਂ ਦੀ ਪ੍ਰੋਬਲਮ ਸੁਣਦੇ ਪਏ ਸੀ ਤੇ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਮੁੰਡੇ ਇਸ ਖੇਤਾਂ ਦੇ ਵਿੱਚ ਜੋ ਹੈ ਨਸ਼ਾ ਕਰਦੇ ਹੈਗੇ ਆ। ਤੇ ਉਹਨਾਂ ਨੇ ਜਦ ਮੁੰਡੇ ਨੂੰ ਨਸ਼ਾ ਦੇ ਨਾਲ ਫੜਿਆ ਤੇ ਉਸ ਨੂੰ ਜੋ ਹੈ ਪਿਆਰ ਦੇ ਨਾਲ ਜੋ ਕੁਲਵੰਤ ਸਿੱਧੂ ਨੇ ਕਿਹਾ ਤੂੰ ਥੱਪੜ ਮਾਰਿਆ, ਤੇ ਉਸ ਚੀਜ਼ ਨੂੰ ਉਹਨਾਂ ਨੇ ਕਿਹਾ ਕਿ ਜੇ ਤੇਰੇ ਨਸ਼ੇ ਦੇ ਇਹ ਵੇਚਣ ਵਾਲੇ ਦੇ ਨਾਲ ਸੰਬੰਧ ਹੈ ਤੇ ਤੈਨੂੰ ਛੱਡਿਆ ਨਹੀਂ ਜਾਏਗਾ, ਪੰਜਾਬ ਦੇ ਵਿੱਚ ਅਸੀਂ ਨਸ਼ਾ ਬਰਦਾਸ਼ਤ ਨਹੀਂ ਹੋਣ ਦੇਵਾਂਗੇ। ਮੈਂ ਬੱਚੇ ਦੇ ਤੌਰ ਤੇ ਉਹਨੂੰ ਚਪੇੜ ਮਾਰੀ ਸੀਗੀ। ਬਹੁਤ ਹੀ ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਇੱਦਾਂ ਹੀ ਜੋ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਕੰਮ ਕਰਦੀ ਰਹੇਗੀ। ਥਾਣੇ 'ਚ ਉਹਨੂੰ ਬਤਾ ਦਿੱਤਾ ਗਿਆ ਹੈਗਾ ਜੀ ਐਸਓਜੋ ਦੇ ਕੋਲ। ਤੁਹਾਨੂੰ ਕੀ ਇਸ ਬਾਰੇ ਜਾਣਕਾਰੀ ਮਿਲੀ, ਤੁਸੀਂ ਕੀ ਜਾਣਦੇ ਹੋ, ਜਰੂਰ ਦੱਸੋ ਕਮੈਂਟਾਂ 'ਚ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। Thank you.